ਜੀ, ਮੈਂ ਪ੍ਰਭਜੋਤ ਸਿੰਘ, Dashmesh Pita News ਤੇ ਤੁਹਾਡਾ ਸਵਾਗਤ ਕਰਦਾ। ਜਿਵੇਂ ਕਿ ਤੁਹਾਨੂੰ ਪਤਾ ਹੈ, ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਲਗਭਗ ਭਖ ਚੁੱਕੀਆਂ ਹਨ। ਸਰਕਾਰ ਵੱਲੋਂ ਨੁਮਾਇੰਦਿਆਂ ਨੂੰ 10-15 ਦਿਨਾਂ ਦਾ ਸਮਾਂ ਹੀ ਦਿੱਤਾ ਗਿਆ ਹੈ, ਜਿਸ ਦੇ ਨਾਲ ਲੋਕਾਂ ਦੇ ਵਿੱਚ ਆਪਣੇ ਕੈਂਡੀਡੇਟਾਂ ਨੂੰ ਜਿਤਾਉਣ ਵਾਸਤੇ ਬਹੁਤ ਅੱਡੀ ਚੋਟੀ ਦਾ ਜ਼ੋਰ ਲੱਗਿਆ ਹੈ। ਇਸ ਦੌਰਾਨ ਅਸੀਂ ਤਹਿਸੀਲ ਡੇਰਾਬੱਸੀ ਦਾ ਚੋਣ ਸਰਵੇ ਕਰ ਰਹੇ ਹਾਂ। ਉਸ ਦੇ ਵਿੱਚ ਸਭ ਤੋਂ ਪਹਿਲਾਂ ਪਿੰਡ ਖੇੜੀ ਗੁੱਜਰਾਂ ਆਉਂਦਾ ਹੈ, ਜਿੱਥੋਂ ਦੇ ਉਮੀਦਵਾਰ ਸਾਡੇ ਨਾਲ ਮੌਜੂਦ ਹਨ। ਉਹ ਆਪਣੇ ਬਾਰੇ ਵੀ ਦੱਸਣਗੇ ਅਤੇ ਕਿਸ ਤਰ੍ਹਾਂ ਦਾ ਲੋਕਾਂ ਵੱਲੋਂ ਰੁਝਾਨ ਉਹਨਾਂ ਨੂੰ ਮਿਲ ਰਿਹਾ ਹੈ, ਉਸ ਬਾਰੇ ਵੀ ਜਾਣਾਂਗੇ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਜੀ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਦਸ਼ਮੇਸ਼ ਪਿਤਾ ਚੈਨਲ ਦੇਖਣ ਵਾਲਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ, ਰਾਮ ਰਾਮ।
ਆਪ ਜੀ ਦਾ ਸ਼ੁਭ ਨਾਮ ਚੌਧਰੀ ਸਾਹਿਬ?
ਚੌਧਰੀ ਕ੍ਰਿਸ਼ਨ ਲਾਲ ਜੀ, ਸਨ ਆਫ ਸ੍ਰੀ ਸਵਰਗਵਾਸੀ ਪੂਰਨ ਚੰਦ।
ਚੌਧਰੀ ਸਾਹਿਬ, ਜਿਵੇਂ ਕਿ ਅਸੀਂ ਦੇਖ ਰਹੇ ਹਾਂ ਵੀ ਆਪਾਂ ਨੂੰ ਗਿਣੇ ਚੁਣੇ ਜਿਹੇ ਦਿਨ ਮਿਲੇ ਹਨ, ਉਸ ਦੇ ਵਿੱਚ ਤੁਹਾਡੇ ਪਿਤਾ ਜੀ ਜਾਂ ਨੰਬਰਦਾਰ ਜੀ ਜਾਂ ਸਰਪੰਚ ਸਾਹਿਬਾਨ ਪਰਿਵਾਰ ਦੇ ਵਿੱਚ ਪਹਿਲਾਂ ਕੋਈ ਰਿਹਾ ਹੈ?
म्हारा सब ते पहलां जी मेरे ताया जी रहे हैं, चौधरी छांगा राम, धर्मपाल भी कह दे करां ते, उनने 15 साल पंची करी है और 15 साल ही पिंड वास्ता जहाँ भी उन्होंने किसी ने कोई काम कहा, कोई सहयोग रहा, बहुत बड़ा उनका ये मान ले योगदान था अपने पिंड के कम्मां मां आना जाना, कोई मान ले धार्मिक काम होया या पिंड का कोई भी काम होया, उन्हें सब ते पहलां मान ले हर पंचायत गेल जुड़ कर रहे, सब गेल प्यार बण्या हुआ था। गाँव में सब के लिए उनकी मान ले प्यार वाला काम था उनका, सब गेल प्यार रहा, प्यार पाया भी, प्यार लोकां का लिया भी। चलो, ये तो सुर्गवास हो गए।
ਠੀਕ ਹੈ ਜੀ।
हाँ, मान ले, ठीक है।
ਕਿਸ ਤਰ੍ਹਾਂ ਦੇ ਕੰਮ ਸੀਗੇ ਜਿਹੜੇ ਪਰਿਵਾਰ ਨੂੰ ਜਾਂ ਤੁਹਾਨੂੰ ਪਰਸਨਲੀ ਤੌਰ ਤੇ ਪਿੰਡ ਦੇ, ਨਗਰ ਦੇ ਕਰਨ ਦਾ ਮੌਕਾ ਮਿਲਿਆ?
ਪਿੰਡ ਮਾ ਦੇਖੋ ਜੀ, ਸਭ ਤੇ ਪਹਿਲਾਂ ਹਮਾਰਾ ਉਰਾ ਪੀਣ ਵਾਲੇ ਪਾਣੀ की बहुत ज़्यादा समस्या थी। जो वाटर सप्लाई का बोर है, हमारे ਪਿੰਡ ਮਾ ਪਹਿਲਾਂ ਇੱਕ ਸਰਕਾਰੀ ਬੋਰ ਥਾ। ਉਹ ਬੋਰ ਨਾ ਮੰਨ ਲਿਓ ਉਰਾ ਹੇਠਲੇ ਪਾਸਾ ਥਾ, ਬੋਰ 24 ਘੰਟੇ ਚੱਲੇ ਕਰਾ ਥਾ ਆਪਣਾ।
ਠੀਕ ਹੈ।
24 घंटे के चलने के बाद भी जो भी मान ले यहाँ बोर चला लेना हमारा बेचारा ऑपरेटर था, वो बहुत ਵਧੀਆ मान ले 24 घंटे बोर चलाया करा था। पर फिर भी म्हारे ਪਿੰਡ ਮਾ मान ले ਇਹੋ ਜਿਹਾ ਕੰਮ ਰਿਹਾ, ਸਾਰੀ ਸਾਰੀ ਰਾਤ ਤੀਵੀਆਂ, किसी का टूंटी 2 बजे आ रही, किसी का 1 बजे आ रही, किसी का ਅੱਧੀ ਰਾਤ ਨੂੰ ਆ ਰਹੀ। ਪੀਣੇ ਵਾਲੇ ਪਾਣੀ की ਇੰਨੀ ਸਮੱਸਿਆ ਥੀ ਵੀ म्हारा ਇੱਕ ਰਾਜਸਥਾਨ ਹੀ ਬਣਨੇ ਵਾਲਾ ਕੰਮ ਹੋ ਗਿਆ ਥਾ। ਪਰਾਂ बेचारे ਐਸਸੀ ਭਾਈਚਾਰੇ ਘਰਾਂ, उन पर ਪਾਣੀ ਉਹ ਨਹੀਂ ਜਾ ਥਾ। ਜਦ ਕਿ ਆਪਰੇਟਰ म्हारा 24 घंटे बोर चलाया करा था, मान ले उसकी कोई ऐसे सिस्टम नहीं था भी मान लो चलावा नहीं था या ਪਾਣੀ ਘੱਟ ਦੇ ਦਾ, ਉਹ ਆਪਣੇ ਕੰਨੀ ਤੇ 24 ਘੰਟੇ ਬੋਰ ਚਲਾਇਆ ਕਰਾ ਥਾ। ਪਰ ਅੱਧਾ ਪਿੰਡ ਤੋਂ ਇਹੋ ਜਿਹਾ ਥਾ ਵੀ ਜਿਨ੍ਹਾਂ ਪਾਣੀ 2-2 ਦਿਨ, 3-3 ਦਿਨ ਵੀ ਨਹੀਂ ਆਇਆ ਕਰਾ ਥਾ। ਸੁਣਨੇ ਮੈਂ ਵੀ ਹਫਤਾ ਹਫਤਾ ਹੀ ਪਾਣੀ ਨਹੀਂ ਆਇਆ ਕਰਾ ਥਾ।
ਚਲੋ, ਉਸਕੇ ਬਾਅਦ ਹਮਾਰਾ ਪੰਚਾਇਤ ਥੀ, ਪੰਚਾਇਤ ਵਧੀਆ ਸੰਮਤੀ ਮਾ ਬਣੀ ਵੀ ਥੀ। ਉਹ ਪੰਚਾਇਤ ਵਾਲੇ ਵਿਚਾਰੇ ਹਮਾਰੇ ਪਾ ਆਏ ਸਾਰੇ ਜਣੇ, ਉਹ ਲੱਗੇ ਕਹਿਣ ਵੀ ਇਸ ਤਰ੍ਹਾਂ ਆਪਣੇ ਪਿੰਡ ਮਾ ਪੀਣੇ ਵਾਲੇ ਪਾਣੀ ਕੀ ਬਹੁਤ ਸਮੱਸਿਆ ਹੈ, ਵੀ ਯਾਰ ਇਸਕੇ ਬਾਰੇ ਮੇਂ ਕੁਛ ਸੋਚਾ ਜਾ।
ਠੀਕ ਹੈ ਜੀ।
ਚਲੋ, ਮੇਰਾ ਯਹਾਂ ਇੱਕ ਫੈਕਟਰੀ ਹੈ ਅੰਪਾਇਰ ਪੈਕਿੰਗ।
ਠੀਕ ਹੈ।
ਉਨਕੇ ਗੈਲ ਮੇਰਾ ਸ਼ੁਰੂ ਤੇ ਹੀ ਨੇੜਤਾ ਰਹੀ, ਜੋ ਉਰਾ मान ले ਮਾਲਕ ਤੇ ਅਨਿਲ ਗੁਲਾਟੀ।
ਠੀਕ ਹੈ।
ਉਨਕੇ ਗੈਲ ਮੇਰੀ ਸ਼ੁਰੂ ਤੇ ਹੀ ਨੇੜਤਾ ਰਹੀ। ਚਲੋ, ਮੈਂ ਜਾ ਕੇ ਉਹਨੂੰ ਦੱਸਿਆ ਵੀ ਇਸ ਤਰ੍ਹਾਂ ਇਸ ਤਰ੍ਹਾਂ ਜੀ ਹਮਾਰੇ ਪਿੰਡ ਮਾ ਪਾਣੀ ਕੀ ਬਹੁਤ ਬੜੀ ਸਮੱਸਿਆ ਹੈ, ਵੀ ਇਸਕਾ ਕੁਛ ਕਰੋ ਜੀ।
ਠੀਕ ਹੈ। ਰਾਈਟ।
ਚਲੋ, ਉਹ ਲੱਗੇ ਕਹਿਣ ਵੀ ਕ੍ਰਿਸ਼ਨ ਲਾਲ ਜੀ, ਮੇਰੀ ਗੈਲ ਬਹੁਤ ਨੇੜਤਾ ਥੀ ਉਨਕੀ।
ਠੀਕ ਹੈ ਜੀ, ਪਰਿਵਾਰਕ
ਇਹ ਵੀ ਹੈ, ਪਰਿਵਾਰਕ ਸੰਬੰਧ ਹੈ, ਮੈਂਨੇ ਉਸਮੇਂ ਨੌਕਰੀ ਵੀ ਕਰੀ ਹੈ 98 ਤੇ ਲੇਕਰ 2005 ਤੱਕ।
ਠੀਕ ਹੈ ਜੀ।
ਪਰ ਮੇਰਾ ਉਨਕੇ ਗੈਲ ਸ਼ੁਰੂ ਤੇ ਪਿਆਰ ਰਿਹਾ।
ਠੀਕ ਹੈ।
ਚਲੋ, ਮੈਂ ਉਨ ਪਾ ਜਾ ਕੇ ਕਿਹਾ, ਦੋ ਭਾਈ ਹੋਰ ਵੀ ਲੈ ਗਿਆ ਪਿੰਡ ਮਾ ਤੇ, ਪੰਚਾਇਤ ਵਾਲੇ ਵੀ ਤੇ, ਹੋਰ ਚਾਰ ਆਪਣੇ ਪਿੰਡ ਕੇ मान ले, ਆਪਣੇ ਗੇਲ ਵਾਲੇ ਤੇ, ਹਾਂ, ਭਾਈਚਾਰਾ ਥਾ ਜੀ। ਗਏ ਆਪਾਂ, ਉਹਨੂੰ ਜਾ ਕੇ ਦੱਸਿਆ, ਉਹ ਲੱਗੇ ਕਹਿਣ ਵੀ ਥਾਰਾ ਇਹ ਮਸਲਾ ਹੱਲ ਕਰਾਵਾਂ।
ਠੀਕ ਹੈ ਜੀ।
ਚਲੋ ਜੀ, ਉਹਨੇ ਪੀਣ ਵਾਲੇ ਪਾਣੀ ਕੇ ਮੰਨੇ ਪਿੰਡ ਮਾ ਦੋ ਬੋਰ ਲਵਾਏ।
ਬਹੁਤ ਵਧੀਆ ਜੀ, ਬਹੁਤ ਵਧੀਆ।
ਇੱਕ ਬੋਰ ਹਮਾਰਾ ਉਹ ਪਰਲੀ ਧਰਮਸ਼ਾਲਾ ਮਾ ਲੱਗਿਆ।
ਠੀਕ ਹੈ ਜੀ।
ਇੱਕ ਬੋਰ ਲਵਾਇਆ ਉਰਾ ਗੁੱਗਾ ਮਾੜੀ ਪਾ।
ਠੀਕ ਹੈ ਜੀ।
ਜਦ ਕਿ ਆਪਣੇ ਪਿੰਡ ਮੇਂ ਤਿੰਨ ਬੋਰ ਹੈਂ, ਜਦ ਕਿ ਦੋ ਬੋਰ ਪੀਣੇ ਵਾਲੇ ਪਾਣੀ ਕੇ ਚੱਲ ਰਹੇ ਹੈਂ। मान ले ਪੀਣੇ ਵਾਲੇ ਪਾਣੀ ਕੀ ਜਿੰਨੀ ਵੀ ਜ਼ਿਆਦਾ ਸਮੱਸਿਆ ਥੀ, ਉਨਾ ਹੀ ਮਸਲਾ ਹੱਲ ਹੋਇਆ। ਸਭ ਨੂੰ मान ले ਪਾਣੀ ਵੀ ਆ ਰਿਹਾ, ਸਾਰੇ ਪਾਣੀ ਕੰਨੀ ਤੇ ਖੁਸ਼ ਹੈਂ।
ਠੀਕ ਹੈ ਜੀ।
ਦੋ ਬੋਰ ਲਵਾਏ ਜੀ ਪਿੰਡ ਮਾ ਪੀਣੇ ਵਾਲੇ ਪਾਣੀ ਕੇ, ਜੋ ਕਿ ਸਭ ਤੇ ਬੜੀ ਸਮੱਸਿਆ।
ਠੀਕ ਹੈ।
ਉਸ ਤੇ ਬਾਅਦ मान ले ਦੂਜਾ ਕੰਮ ਹਮਾਰਾ ਇੱਕ ਪੂਰਾ मान ले ਚਲੋ ਕਹਿਣੇ ਮਾ ਆ ਜਾ, ਜਿਸ ਤਰ੍ਹਾਂ ਮੁਹੱਲੇਬਾਜ਼ ਕਹਿ ਦੇ ਕਰਾਂ ਤੇ, ਝਾੜ ਧਰਮਸ਼ਾਲਾ।
ਬਿਲਕੁਲ। ਠੀਕ ਹੈ।
ਹੈ ਤਾਂ ਉਹ ਸਾਰੇ ਪਿੰਡ ਕੀ ਹੈ।
ਠੀਕ ਹੈ।
मान ले ਚਲੋ ਜਿਸ ਤਰ੍ਹਾਂ ਹਮਾਰਾ ਪਿੰਡਾਂ ਮੁਹੱਲੇ ਕਹਿ ਦੇ ਆ, ਫਲਾਣਾ ਮਹੱਲਾ, ਢਿਮਕਾ ਮਹੱਲਾ, ਉਹ ਝਾੜ ਧਰਮਸ਼ਾਲਾ ਵਜੇ ਕਰਾ।
ਠੀਕ ਹੈ।
ਉਸਕਾ ਜੀ 2.5 ਸਾਲ ਪਹਿਲਾਂ ਪਿੱਲਰ ਬਣੇ ਤੇ।
ਠੀਕ ਹੈ ਜੀ।
ਜਿੰਨਾ ਕੁ मान ले ਪਹਿਲਾਂ ਗ੍ਰਾਂਟ ਆਈ ਹੋਣੀ, ਚਲੋ ਮਾਨੂੰ ਨਹੀਂ ਪਤਾ ਉਸਕੇ ਬਾਰੇ ਮੇਂ, ਨਾ ਮਾਨੂੰ ਪਤਾ ਵੀ ਕਿਸ ਤਰ੍ਹਾਂ ਕਰੀ ਥੀ ਉਹ, ਕਿਸ ਤਰ੍ਹਾਂ ਨਹੀਂ, ਉਹ ਪਹਿਲੇ ਟਾਈਮ ਮੇਂ ਪੜੀ ਵੀ ਥੀ। 2.5 ਸਾਲ ਉਹ ਪਿੱਲਰ ਇਸ ਤਰ੍ਹਾਂ ਹੀ ਖੜੇ ਰਹੇ।
ਠੀਕ ਹੈ ਜੀ।
ਚਲੋ ਫਿਰ ਵੀ ਜਾ ਕੇ ਮੈਂਨੇ ਜੀ ਕੋਸ਼ਿਸ਼ ਕਰੀ, ਮੈਂ ਫਿਰ ਉਨ੍ਹੀਂ ਫੈਕਟਰੀ ਵਾਲਿਆਂ ਕੇ ਪਾਸ ਗਿਆ।
ਠੀਕ ਹੈ ਜੀ।
ਉਹਨੂੰ ਜਾ ਕੇ ਕਿਹਾ ਜੀ, ਇਸ ਤਰ੍ਹਾਂ ਇਸ ਤਰ੍ਹਾਂ ਹਮਾਰਾ ਗਰੀਬ ਪਰਿਵਾਰ ਹੈ ਪਿੰਡ ਮਾ, ਸਾਰੇ ਪਿੰਡ ਕੀ ਵੀ ਥੋੜੀ ਜਿਹੀ ਸਮੱਸਿਆ ਹੈ ਜੀ, ਵੀ ਮੈਨੂੰ ਇਹ ਕੰਮ ਕਰਕੇ ਦਿਓ।
ਠੀਕ। ਰਾਈਟ।
ਚਲੋ, ਉਨਕੇ ਸਹਿਯੋਗ ਗੈਲ ਆਪਾਂ ਨੇ ਧਰਮਸ਼ਾਲਾ ਬਣਾਈ, 75-35 ਕਾ ਸ਼ੈੱਡ ਬਣਾਇਆ ਜੀ।
ਠੀਕ ਹੈ ਜੀ।
ਲੈਂਟਰ ਕਾ ਸ਼ੈੱਡ ਬਣਾਇਆ।
ਠੀਕ ਹੈ।
ਬਹੁਤ ਵਧੀਆ, मान ले ਇੰਨੀ ਸਮੱਸਿਆ ਹਮਾਰੀ ਉਰਾਂ ਕੀ ਹੱਲ ਹੋ ਗਈ। ਚਲੋ ਥੋੜਾ ਕੰਮ ਰਹਿ ਰਿਹਾ।
ਠੀਕ ਹੈ ਜੀ।
ਉਹ ਕੰਮ ਆਪਾਂ मान ले ਉਹਨੇ ਮੇਰੀ ਗੈਲ ਕਿਹਾ ਵਾ, ਵੀ ਤੁਹਾਨੂੰ ਇਹ ਕੰਪਲੀਟ ਕਰਕੇ ਦੇਂਗੇ।
ਠੀਕ ਹੈ।
मान ले ਕੁਛ ਥੋੜਾ ਉਸਮੇਂ ਟਾਈਮ ਲਾਏਗਾ, ਚਲੋ ਮਹੀਨਾ 2 ਮਹੀਨੇ ਚੋਣ ਜਾਬਤਾ ਲੱਗ ਗਿਆ, ਚਲੋ ਆਪਾਂ ਨੂੰ ਵੀ ਟਾਈਮ ਨਹੀਂ ਹੈ। ਮੰਨ ਕੇ ਚਲੋ ਵੀ ਕਹਿਣੇ ਕਾ ਮਤਲਬ ਹੈ ਦਸੰਬਰ ਤੱਕ ਆਪਣੀ ਉਹ ਕੰਪਲੀਟ ਹੋਵੇਗੀ, ਉਹਨੇ ਕਿਹਾ ਵਾ, ਉਹਨੇ ਕੇ ਸਹਿਯੋਗ ਗੈਲ ਹੋਣੀ ਹੈ।
ਜੇ ਨਗਰ ਆਪ ਜੀ ਨੂੰ ਪੂਰਨ ਸਹਿਯੋਗ ਦਿੰਦਾ ਹੈ।
ਇੱਕ ਹੋਰ ਦੱਸ ਰਿਹਾ ਮੈਂ ਆਪ ਨੂੰ, ਉਸ ਤੇ ਬਾਅਦ ਪਰਾਂ ਮੰਨ ਲੈ ਚਲੋ ਆਪਣਾ ਐਸਸੀ ਭਾਈਚਾਰਾ, ਉਹ ਵੀ ਚਲੋ ਪਿੰਡ ਗੈਲ ਸ਼ੁਰੂ ਤੇ ਜੁੜਿਆ ਵਾ।
ਠੀਕ। ਠੀਕ ਹੈ।
ਇੱਕ ਉਨਕੀ ਧਰਮਸ਼ਾਲਾ ਜੀ।
ਠੀਕ ਹੈ।
ਉਹ ਵਿਚਾਰੀ ਮੰਨ ਲੈ ਨਾ, ਉਹਨਾਂ ਕਾ ਵਿਚਾਰਿਆਂ ਕੇ ਲੱਗੇ ਕਹਿਣ ਮੈਨੂੰ ਆ ਗਿਆ ਵੀ ਯਾਰ ਚਲੋ, ਉਹਨੂੰ ਚਲੋ ਉਮੀਦ ਥੀ ਮੇਰੇ ਪਾ।
ਠੀਕ ਹੈ।
ਉਹ ਆ ਗਿਆ ਲੱਗੇ ਕਹਿਣ ਆਤੇ 6 ਮਹੀਨੇ ਪਹਿਲਾਂ ਵੀ ਯਾਰ ਹਮਾਰੀ ਵੀ ਇੱਕ ਧਰਮਸ਼ਾਲਾ, ਵੀ ਉਸਕਾ ਵੀ ਕਰੋ ਕੁਛ।
ਠੀਕ।
ਚਲੋ ਆਪਾਂ ਉਹਨੂੰ ਜ਼ਬਾਨ ਕਰੀ ਥੀ ਵੀ ਥਾਰੀ ਧਰਮਸ਼ਾਲਾ ਚਾਹੇ ਮੈਂ ਕਿਸੇ ਬਾਤੇ ਕਰਾਊਂ, ਚਾਹੇ ਕਰਾ।
ਠੀਕ।
ਉਨਕੀ ਧਰਮਸ਼ਾਲਾ ਜੀ ਕੰਪਲੀਟ ਕਰਾਈ ਹੈ, ਜਾ ਕੇ ਪੁੱਛ ਲਿਓ।
ਠੀਕ।
मान ले ਐਸਸੀ ਭਾਈਚਾਰਾ ਹਮਾਰਾ, ਪਰਾਂ ਜਾ ਕੇ ਤਾਂ ਵੀ ਪੁੱਛ ਸਕਾਂ, ਮੰਨ ਲਿਆ ਆਪਾਂ ਇਹ ਨਹੀਂ ਵੀ ਕੋਈ ਝੂਠ ਕਹਿ ਰਹੇ ਹਾਂ।
ਠੀਕ ਹੈ ਜੀ।
ਪਰਾਂ ਜਾ ਕੇ ਉਹਨੂੰ ਪੁੱਛ ਸਕਾਂ ਵੀ ਥਾਰਾ ਕੋਈ ਕੰਮ ਕਰਾਇਆ, ਨਹੀਂ ਕਰਾਇਆ।
ਠੀਕ ਹੈ।
ਪੀਣ ਵਾਲੇ ਪਾਣੀ ਦਾ ਸਾਰੇ ਗਾਂਵ ਮਾ ਜਾਓ, ਪਤਾ ਕਰੋ ਵੀ ਹਾਂ ਸਮੱਸਿਆ ਹੈ ਤੀ ਜਾਂ ਨਹੀਂ ਤੀ।
ਠੀਕ ਹੈ ਜੀ।
ਜੇ ਪਿੰਡ ਵਾਲੇ ਕਹਾਂਗੇ ਵੀ ਹਾਂ, ਇਹਨੇ ਮੰਨ ਲੈ ਕਰਾ ਕੇ ਦਿਆ, ਹਮਾਰਾ ਮਸਲਾ ਹੱਲ ਕਰਿਆ।
ਠੀਕ ਹੈ ਜੀ।
ਠੀਕ ਹੈ ਜੀ, ਆਪਾਂ ਝੂਠ ਨਹੀਂ ਕੋਈ ਵੀ ਬੋਲਦੇ। ਨਾ ਕੰਮ ਮੰਨ ਲਿਆ ਆਪਾਂ ਨਾ ਕੋਈ ਪੰਚ ਦੇ, ਨਾ ਕੋਈ ਮੈਂ ਸਰਪੰਚ ਦਾ। ਚਲੋ ਗਾਂਵ ਕੀ ਪੰਚਾਇਤ ਦਾ ਵੀ ਸਹਿਯੋਗ ਰਿਹਾ, ਗਾਂਵ ਵਾਲਿਆਂ ਦਾ ਵੀ ਸਹਿਯੋਗ ਰਿਹਾ।
ਠੀਕ ਹੈ ਜੀ।
ਆਪਾਂ ਤਾਂ ਹੀ ਕਿਸੇ ਦੇ ਕੰਮ ਕਰਾ ਸਕਾਂ ਜੇ ਗਾਂਵ ਵਾਲਿਆਂ ਦਾ ਸਹਿਯੋਗ ਹੋ। ਮੰਨ ਲਿਆ ਸਹਿਯੋਗ ਗਾਂਵ ਵਾਲਿਆਂ ਨੇ।
ਠੀਕ ਹੈ। ਤੇ ਆਉਂਦੇ ਸਮੇਂ ਜੇ ਨਗਰ ਆਪ ਜੀ ਨੂੰ ਇਸ ਤਰ੍ਹਾਂ ਹੀ ਪੂਰਨ ਸਹਿਯੋਗ ਦੇ, ਜਿਸ ਤਰ੍ਹਾਂ ਦੀ ਆਪ ਜੀ ਦੇ ਅੰਦਰ ਕੰਮ ਕਰਨ ਦੀ ਕ੍ਰਾਂਤੀ ਹੈਗੀ ਹੈ, ਉਹ ਫਿਰ ਤੁਹਾਡੇ ਮਨ ਦਾ ਕੀ ਮਨੋਰਥ ਹੈ? ਨਗਰ ਦੇ ਕਿਹੜੇ ਕੰਮ ਹੈ ਜਿਹੜੇ ਤੁਸੀਂ ਸਰਪੰਚ ਬਣਦੇ ਸਾਰ ਕਰਾਉਣਾ ਚਾਹੁੰਦੇ ਹੋ?
ਦੇਖੋ, ਮੈਂ ਨਗਰ ਵਾਲਿਆਂ ਅਗਾੜੀ ਹੱਥ ਜੋੜ ਕੇ ਇੱਕ ਬੇਨਤੀ ਕਰ ਰਿਹਾ ਵੀ ਮੈਨੂੰ ਇੱਕ ਮੌਕਾ ਦਿਆ ਜਾ, ਵੀ ਜਦ ਆਪਾਂ ਪਹਿਲਾਂ ਬਿਨਾਂ ਕੁਛ ਬਣੇ ਤੇ ਇਤਨਾ, ਚਲੋ ਛੋਟੇ ਮੋਟੇ ਕੰਮ ਜੋ ਵੀ ਆਏ ਤੇ ਆਪਾਂ ਬਿਨਾਂ ਬਣੇ ਤੇ ਕਰਾ ਸਕਾਂ, ਤੋ ਆਪਾਂ ਕਰਾ ਕਾ ਵੀ ਬਣ ਕਾ ਅਗਰ ਪਿੰਡ ਮਾਨੂੰ ਮੰਨ ਲੈ ਜ਼ਿੰਮੇਦਾਰੀ ਦੇ, ਯਾ ਸਰ ਦੇਣੀ ਹੈ ਪਿੰਡ ਨੇ।
ਠੀਕ ਹੈ।
ਯੋ ਮੇਰੇ ਹੱਥ ਕੀ ਬਾਤ ਨਹੀਂ ਹੈ, ਯੋ ਪਿੰਡ ਵਾਲਿਆਂ ਨੇ ਬਣਾਣਾ।
ਬਿਲਕੁਲ।
ਪਿੰਡ ਮੈਨੂੰ ਸਹਿਯੋਗ ਦੇ ਵੀ ਮੰਨ ਲੈ ਮੇਰੀ ਗੈਲ ਖੜਾ, ਮੈਨੂੰ ਮੌਕਾ ਦੇ ਇੱਕ, ਮੰਨ ਲੈ ਹੱਥ ਬੰਨ੍ਹ ਕੇ ਆਪਾਂ ਇਹੋ ਕਹਿ ਰਹੇ ਵੀ ਇੱਕ ਮੌਕਾ ਦੇ ਦਿਓ। ਹਾਂ, ਗਾਹਾਂ ਨੂੰ ਚਲੋ ਇਹ ਤਾਂ 5 ਸਾਲ ਆ, ਤੁਹਾਨੂੰ ਗਾਹਾਂ ਨੂੰ ਜਿਹਨੂੰ ਵੀ ਚੰਗੀ ਲਾਗੀ ਉਸ ਨੂੰ ਦਿਓ, ਪਰ ਇੱਕ ਮੌਕਾ ਤਾਂ ਦੇ ਦਿਓ। ਸਭ ਤੋਂ ਪਹਿਲਾਂ ਹਮਾਰਾ ਜੋ ਮੰਨ ਲੈ ਮਨ ਕਾ ਵਿਚਾਰ ਹੈ, ਸਭ ਤੋਂ ਪਹਿਲਾਂ ਆਪਾਂ ਨੇ ਸਕੂਲ ਅਪਗ੍ਰੇਡ ਕਰਾਣਾ।
ਹਾਂਜੀ। ਠੀਕ ਹੈ ਜੀ, ਬਹੁਤ ਆਪਣੇ ਐਜੂਕੇਸ਼ਨ ਨੂੰ ਮਤਲਬ ਹਾਂਜੀ।
ਹਾਂ, ਐਜੂਕੇਸ਼ਨ ਜੀ। ਪਿੰਡ ਕੀ ਬੱਚੀਆਂ, ਕੁੜੀਆਂ, ਮੰਨ ਲੈ ਮੁੰਡੇ ਛੋਟੇ, ਆਪਣਾ ਉਰਾ ਸਹੀ ਮੰਨ ਲੈ ਸਕੂਲ ਨਹੀਂ ਹੈ। ਸਕੂਲ ਕੀ, ਊਂ ਸਕੂਲ ਹੈ ਪਰ ਛੋਟਾ ਹੈ।
ਛੋਟਾ ਹੈ ਜੀ।
ਹਾਂ, ਮੰਨ ਲੈ ਉਹ ਅਪਗ੍ਰੇਡ ਕਰਾਣਾ, ਸਭ ਤੋਂ ਪਹਿਲਾਂ 10ਵੀਂ ਕਰਾਣਾ ਉਸ ਨੂੰ।
ਠੀਕ ਹੈ।
10ਵੀਂ ਦੇ ਬਾਅਦ ਫਿਰ ਉਸ ਨੂੰ ਪਲੱਸ 2 ਦਾ ਕਰਾਣਾ।
ਠੀਕ ਹੈ ਜੀ।
ਉਹ ਸਭ ਤੋਂ ਪਹਿਲਾਂ ਹਮਾਰਾ ਮੰਨ ਲੈ ਪਹਿਲਾਂ ਇੱਕ ਨੰਬਰ ਕਾ ਯੋਹੀ ਕੰਮ।
ਠੀਕ ਹੈ ਜੀ।
ਉਸ ਤੋਂ ਬਾਅਦ ਹਮਾਰੀ ਸ਼ਮਸ਼ਾਨ ਘਾਟ ਹੈ, ਮੰਨ ਲੈ ਗੁੱਜਰ ਭਾਈਚਾਰੇ ਕੀ ਹੈ, ਐਸਸੀ ਭਾਈਚਾਰੇ ਕੀ ਹੈ। ਚਲੋ, ਹਮ ਇਹ ਨਹੀਂ ਕਹਿੰਦੇ, ਪੰਚਾਇਤ ਨੇ ਪਹਿਲਾਂ ਕੰਮ ਬਹੁਤ ਕਰੇ ਆ, ਪੰਚਾਇਤ ਕੇ ਟਾਈਮ ਮਾ ਬਹੁਤ ਜ਼ਿਆਦਾ ਕੰਮ ਹੋਏ ਹਮਾਰਾ, ਗਲੀਆਂ, ਨਾਲੀਆਂ, ਹੋਰ ਮੰਨ ਲੈ ਜੋ ਵੀ ਕੰਮ ਤੇ ਪੰਚਾਇਤ ਨੇ ਬਹੁਤ ਵਧੀਆ ਕੰਮ ਕਰੇ, ਵਧੀਆ ਕੰਮ ਕਰੇ, ਪਰ ਚਲੋ ਉਹ ਰਹਿ ਗਿਆ। ਹਮੇਂ ਉਹ ਕਹਾ ਵੀ ਜਿਹੜੀ ਪੰਚਾਇਤ ਨੇ ਪਹਿਲੀ ਵਾਰ ਕੰਮ ਰਹਿ ਗਏ, ਉਹ ਮਾਨੇ ਸਿਰਾ ਲਾਣੇ ਆ। ਸ਼ਮਸ਼ਾਨ ਘਾਟ ਰਹਿ ਗਿਆ ਸਰ, ਉਸ ਦੇ ਬਾਅਦ ਦੂਸਰਾ ਨੰਬਰ ਸ਼ਮਸ਼ਾਨ ਘਾਟ ਦਾ, ਉਹ ਪੱਕੀ ਕਰਾਣੀ ਹੈ, ਚਾਰ ਚੁਫੇਰੇ ਕੀ ਬਾਉਂਡਰੀ ਕਰਾਵਾਂਗੇ, ਬਾਉਂਡਰੀ ਕਰਾ ਕੇ ਉਸਕੇ ਅੰਦਰ ਮੰਨ ਲੈ ਗਲੀਆਂ ਬਣਾਵਾਂਗੇ, ਚਲੋ ਗਲੀਆਂ ਹੀ ਕਹਦੇ ਆਪਾਂ ਪੰਜਾਬੀ ਮਾ ਵੀ। ਸਭ ਤੋਂ ਪਹਿਲਾਂ ਦੂਏ ਨੰਬਰ ਪਰ ਉਹ ਕਰਾਣੀ ਆ। ਤੀਆ ਨੰਬਰ ਹਮਾਰਾ ਟੋਭਾ, ਜਾਂ ਜੋਹੜਾ ਵੀ ਕਹਦੇ ਆ, ਟੋਭਾ ਵੀ ਕਹਦੇ ਆ, ਵੀ ਉਹ ਪੱਕਾ ਕਰਾਣਾ ਹੈ।
ਠੀਕ ਹੈ। ਠੀਕ ਹੈ ਜੀ। ਠੀਕ ਹੈ।
ਮੰਨ ਲੈ ਪਹਿਲਾਂ ਹੋਇਆ ਤਾਂ ਪੰਚਾਇਤ ਮਾ ਪੱਕਾ ਹੋ, ਪਰ ਚਲੋ ਟਾਈਮ ਜ਼ਿਆਦਾ ਹੋ ਗਿਆ, ਇਹ ਉਸਕੀ ਕੰਧਾਂ ਕੁੰਧਾਂ ਗਿਰ ਗਈਆਂ, ਪੱਕਾ ਕਰਾਣਾ ਹੈ। ਉਹ ਪੱਕਾ ਕਰਾ ਕੇ ਇੱਕ ਪਰਲੇ ਪਾਸੇ ਹਮਾਰੀ ਧਰਮਸ਼ਾਲਾ ਇੱਕ ਹੋਰ ਗੁੱਜਰ ਭਾਈਚਾਰੇ ਵੀ ਟੋਭੇ ਕੀ ਗੇਲ ਗੇਲ ਉਸਕਾ ਵੀ ਕੰਮ ਕਰਾਣਾ।
ਠੀਕ ਹੈ। ਠੀਕ।
ਵੀ ਨਾ ਇਸ ਤਰ੍ਹਾਂ ਕੇ ਜੋ ਵੀ। ਫਿਰ ਨੰਬਰ 3-4 ਪਰ ਮੰਨ ਲੈ ਬੱਚੇ ਹਮਾਰੇ ਉਰਾ ਕਬੱਡੀ ਕਬੱਡੀ ਬਹੁਤ ਵਧੀਆ ਖੇਲਣਾ, ਵਾਲੀਬਾਲ ਹੈ, ਕਬੱਡੀ ਹੈ, ਮੰਨ ਲੈ ਜੋ ਵੀ ਨਾ ਹੈ ਖਿਡਾਰੀਆਂ ਵਾਸਤੇ ਇੱਕ ਸਟੇਡੀਅਮ ਬਣਾਣਾ।
ਠੀਕ
मान लो उरा अपना जगह है या पंचायती जगह गए कि मान लो गाँव अपना ਪਿੰਡ सहयोग देगा, ਜਗ੍ਹਾ ਪਿੰਡ ਨੇ ਦੇਣੀ ਹੈ ਵੀ मान लो ਉਸ ਤੋਂ ਬਾਅਦ ਆਪਾਂ ਨੇ ਬਣਾਉਣਾ ਸਟੇਡੀਅਮ।
ਠੀਕ ਹੈ।
ਬੱਚਿਆਂ ਵਾਸਤੇ, ਬੱਚਿਆਂ ਵਾਸਤੇ ਸਟੇਡੀਅਮ ਬਣਾਉਣਾ। ਇੱਕ ਬੱਚੇ ਜੋ ਸੇ ਆਪਣੇ ਬਾਹਰ ਅੰਦਰ ਖੇਲਣ ਜਹਾਂ, ਉਨ ਵਾਸਤੇ ਨਾ ਮੰਨ ਲਓ ਜਿਸ ਤਰ੍ਹਾਂ ਕੋਈ ਗੱਡੀ ਪਰ ਜਾ ਰਿਹਾ, ਕੋਈ ਮੋਟਰਸਾਈਕਲ ਪਰ ਜਾ ਰਿਹਾ, ਵੀ ਆਪਾਂ ਨੇ ਕੋਸ਼ਿਸ਼ ਇਹ ਕਰਨੀ ਹੈ ਵੀ ਉਹਨੂੰ ਕੋਈ ਨਾ ਕੋਈ ਵਹੀਕਲ ਲੇਗਾ ਦੇਂ, ਵੀ ਚਲੋ ਉਨਕਾ ਜਿੰਨਾ ਵੀ ਹਮਾਰੇ ਪਾ ਹੋਵੇਗਾ, ਉਨਾ ਮੰਨ ਲੈ ਖਿਡਾਰੀਆਂ ਵਾਸਤੇ ਆਪਾਂ ਕਰਾਂਗੇ।
ਠੀਕ ਹੈ। ਠੀਕ। ਠੀਕ। ਇਹ ਹਨ ਕ੍ਰਿਸ਼ਨ ਚੌਧਰੀ। ਜਿਵੇਂ ਕਿ ਦਰਸ਼ਕ ਤੁਸੀਂ ਦੇਖ ਰਹੇ ਹੋ, ਬੜੇ ਹੀ ਉਤਸੁਕਤਾ ਦੇ ਨਾਲ ਦੱਸ ਰਹੇ ਹਨ ਜਿਹੜੇ ਕੰਮ ਇਹਨਾਂ ਨੇ ਕਰਨੇ ਹਨ। ਤੇ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਇਹ ਪੰਜਾਬ ਅੱਜ ਤੋਂ 10-20 ਸਾਲ ਪਹਿਲਾਂ ਵਾਲਾ ਪੰਜਾਬ ਨਹੀਂ ਰਿਹਾ। ਹੁਣ ਜਿਹੜੇ ਵੀ ਉਮੀਦਵਾਰ ਹਨ, ਉਹਨਾਂ ਨੂੰ ਜ਼ਮੀਨੀ ਹਕੀਕਤ ਬਾਰੇ ਬਹੁਤ ਜਾਣੂ ਹੈ। ਜਿਵੇਂ ਕਿ ਅਸੀਂ ਵੇਖਿਆ ਬਈ ਇਹਨਾਂ ਨੇ ਪਿੰਡ ਦੇ ਇਕੱਲੇ ਇਕੱਲੇ ਕੰਮ ਆਪਾਂ ਨੂੰ ਗਿਣਾਏ। ਆਪਾਂ ਹੋਰ ਵੀ ਜਾਣਾਂਗੇ, ਜੇ ਆਪਾਂ ਨੂੰ ਦੱਸਣਗੇ ਕਿ ਕਿਹੜੇ ਕਿਹੜੇ ਕੰਮ ਹੋਰ ਕਰਵਾਉਣ ਦੀ ਇਹਨਾਂ ਦੀ ਇੱਛਾ ਹੈ।
मान ले चलो एक है तो सारे पंजाब में समस्या, वैसे हमारा ਪਿੰਡ में चलो बच्चे इन चीज़ां ते बचे हुए हैं, हम ये नहीं कहते कि चलो फिर भी ਜਿਹੜੇ ਬੱਚੇ मान ले इस नशे की दलदल में धस रहे हैं, उन वास्ते हमारे ਪਿੰਡ में मान ले एक दिन अपना पंचायत हुई थी, उस दिन भी ਸਾਰੇ ਪਿੰਡ ਨੇ ਇਹੀ ਕਿਹਾ ਵੀ ਆਪਣੇ ਬੱਚੇ ਇਨ ਚੀਜ਼ਾਂ ਤੇ ਬਚੇ ਰਹਾਂ, ਇਹ ਨਸ਼ੇ ਕੇ ਕੋਹੜ ਮਾ ਤੇ। ਚਲੋ ਵੈਸੇ ਤਾਂ ਹਮਾਰਾ ਬਹੁਤ ਘੱਟ ਹੈ, ਪਰ ਚਲੋ ਜੇ ਕੋਈ ਬੱਚਾ ਲੱਗ ਵੀ ਗਿਆ, ਉਹਨੂੰ ਇਸ ਕੋਹੜ ਮਾ ਤੇ ਕੱਢਣਾ। ਇਹ ਨਸ਼ੇ ਮੰਨ ਲੈ ਨਸ਼ਾ ਮੁਕਤ ਪਿੰਡ ਬਣਾਉਣਾ ਮਾਨੇ, ਸਾਰੇ ਪਿੰਡ ਦਾ ਸਹਿਯੋਗ ਹੋਵੇਗਾ। ਸਾਰਾ ਪਿੰਡ ਕਹਿ ਵੀ ਰਿਹਾ, ਇਹ ਨਹੀਂ ਕਿ ਆਪਾਂ ਇਕੱਲੇ ਕਹਿ ਰਹੇ ਹਾਂ, ਸਾਰੇ ਪਿੰਡ ਦਾ ਉਹੀ ਕਹਿਣਾ ਵੀ ਉਹ ਨਸ਼ੇ ਵਾਲਾ ਕੰਮ ਵੀ ਮੰਨ ਲੈ ਤਾਂ ਕਿ ਕੱਲ੍ਹ ਨੂੰ ਹਮਾਰਾ ਕੋਈ ਬੱਚਾ ਇਸ ਚੱਕਰ ਮਾ ਨਾ ਪਵਾ। ਚਲੋ ਸਿਆਣੇ ਲੱਗ ਗਏ, ਚਾਹੇ ਕੋਈ ਲੱਗ ਗਏ, ਪਹਿਲਾਂ ਕੋਈ ਹੋਣਾ, ਹਮੇਂ ਕਹਿ ਨਹੀਂ ਸਕਦੇ, ਚਲੋ ਪਿੰਡ ਮਾ ਹੋ ਜਾ ਵੀ ਜਿਹਨੂੰ ਲੱਗ ਗਿਆ, ਚਲੋ ਉਦੋਂ ਮਜਬੂਰੀ ਬਣ ਗਈ, ਉਹਨੂੰ ਮੰਨ ਲਿਆ ਆਪਾਂ ਇਸ ਕੋਹੜ ਮਾ ਤੇ ਕੱਢਾਂਗੇ। ਗਾਹਾਂ ਬੱਚਿਆਂ ਵਾਸਤੇ ਵੀ ਉਹੀ ਕਰਨਾ ਵੀ ਕੱਲ੍ਹ ਨੂੰ ਹਮਾਰਾ ਬੱਚਾ ਕੋਈ ਨਸ਼ੇ ਮਾ ਨਾ।
ਬਹੁਤ
ਹਾਂ, ਇਹ ਸਭ ਵੀ ਬਹੁਤ ਜ਼ਰੂਰੀ ਹੈ।
ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਜਿਸ ਤਰ੍ਹਾਂ ਅੱਜ ਤੁਹਾਨੂੰ ਖੇੜੀ ਗੁੱਜਰਾਂ ਦੇ ਉਮੀਦਵਾਰ ਸਾਹਿਬਾਨ ਦੇ ਨਾਲ ਮਿਲਣੀ ਕਰਵਾਈ ਹੈ, ਇਸ ਤਰ੍ਹਾਂ ਕੱਲ੍ਹ ਫਿਰ ਇੱਕ ਹੋਰ ਕੈਂਡੀਡੇਟ ਨਾਲ ਮਿਲਣੀ ਕਰਵਾਵਾਂਗੇ। ਦਰਸ਼ਕਾਂ ਦੇ ਨਾਲ ਜੁੜੇ ਰਹੋ।
ਇੱਕ ਹੋਰ।
ਹਾਂਜੀ, ਕ੍ਰਿਸ਼ਨ ਚੌਧਰੀ ਜੀ ਕੁਝ ਹੋਰ ਕਹਿਣਾ ਚਾਹੁੰਦੇ ਹਨ। ਇਹਨਾਂ ਦੇ ਮਨ ਦੇ ਵਿੱਚ ਪਿੰਡ ਪ੍ਰਤੀ ਬਹੁਤ ਖਾਹਿਸ਼ਾਂ ਨੇ। ਅਸੀਂ ਇੰਟਰਵਿਊ ਨੂੰ ਸਮਾਪਤ ਕਰਨਾ ਚਾਹੁੰਦੇ ਸੀ, ਬਟ ਫਿਰ ਵੀ ਹੈ, ਅਸੀਂ ਇਹਨਾਂ ਨੂੰ ਜ਼ਰੂਰ ਮੌਕਾ ਦਿਆਂਗੇ।
ਮੈਂ ਦੇਖੋ ਇੱਕ ਬੇਨਤੀ ਜ਼ਰੂਰ ਕਰਨੀ ਚਾਹੂੰਗਾ ਆਪਣੇ ਪਿੰਡ ਵਾਲਿਆਂ ਨੂੰ। ਯੋ ਹੈ ਮੰਨ ਲੈ ਸਰਪੰਚੀ ਹੈ, ਚਾਹੇ ਪੰਚੀ ਹੈ, ਕੋਈ ਵੀ ਹੈ, ਇਹ ਮੰਨ ਲੈ ਮੇਰੇ ਬਸ ਕੀ ਗੱਲ ਨਹੀਂ ਹੈ, ਯੋ ਮੈਨੂੰ ਦੇਣਾ ਪਿੰਡ ਵਾਲਿਆਂ ਨੇ।
ਠੀਕ ਹੈ।
ਵੀ ਮੈਂ ਹੱਥ ਜੋੜ ਕੇ ਸਭ ਅਗਾੜੀ ਬੇਨਤੀ ਕਰੂੰਗਾ।
ਠੀਕ ਹੈ।
ਚਲੋ ਠੀਕ ਹੈ, ਉਹ ਦੂਏ ਵੀ ਲੜ, ਉਹ ਵੀ ਗਾਉਂ ਕੇ ਭਾਈ ਹੈ।
ਹਾਂਜੀ।
ਹੈ ਭਾਈਚਾਰਾ ਹਮਾਰਾ, ਕੋਈ ਐਸੀ ਬਾਤ ਨਹੀਂ, ਮੰਨ ਲਓ ਕੋਈ ਦਿੱਕਤ ਨਹੀਂ ਹੈ, ਪਰ ਮੈਂ ਗਾਉਂ ਵਾਲਿਆਂ ਨੂੰ ਇੱਕ ਬੇਨਤੀ ਕਰੂੰਗਾ ਵੀ ਮੈਨੂੰ ਇੱਕ ਮੌਕਾ ਦੇ ਦਿਓ, ਯੋ ਥਾਰੇ ਹੱਥ ਕੀ ਬਾਤ ਆ। ਗਾਹਾਂ ਜਿੰਨਾ ਵੀ ਥਮੇ ਪਿੰਡ ਮਾ ਕੋਈ ਕੰਮ ਹੋਇਆ, ਕੋਈ ਵੀ ਮੰਨ ਲੈ ਦਾਨ ਕਾ ਕੰਮ, ਕੋਈ ਮੰਨ ਲੈ ਟੂਰਨਾਮੈਂਟ ਕਾ ਕੰਮ, ਪਿੰਡਾਂ ਕਾ ਕੋਈ ਵੀ ਦਾਨ ਭਲਾਈ ਵਾਸਤਾ, ਇੱਕ ਜਿਸ ਤਰ੍ਹਾਂ ਹਮਾਰਾ ਇਹ ਬਣਾ ਮੰਨ ਲੈ ਗੁੱਗਾ ਮਾੜੀ ਹੈ, ਬਾਗੜ ਹੈ, उसमें हमें किसी दानी सज्जन ने 2 किल्ले दान दिए।
ਠੀਕ ਹੈ। ਠੀਕ ਹੈ। ਠੀਕ ਹੈ।
उसमें धर्मशाला बनानी है।
ਰਾਈਟ।
मान ले ਗੁੱਜਰ ਧਰਮਸ਼ਾਲਾ ਜਿਹਨੂੰ ਕਹਿੰਦੇ ਆਪਾਂ, ਵੀ ਆਪਾਂ ਨੇ ਧਰਮਸ਼ਾਲਾ ਬਣਾਣੀ ਹੈ।
ਠੀਕ ਹੈ। ਠੀਕ ਹੈ।
उसमें ਵੀ ਪਿੰਡ ਵਾਲਿਆਂ ਨੇ ਜਿਤਨਾ ਆਪਾਂ ਨੂੰ ਕਿਹਾ ਵੀ ਮੰਨ ਲੈ ਦਾਨ ਪਿਓ, ਜਿਤਨਾ ਹੀ ਹਮਾਰੇ ਪਾ ਪੁੱਗਿਆ, ਵੱਧ ਤੇ ਵੱਧ ਜਿੰਨਾ ਸਭ ਨੇ ਕਿਹਾ, ਉਸ ਵਾਸਤੇ ਵੀ ਹਮੇਂ ਸਭ ਤੇ ਪਹਿਲਾਂ ਮੂਹਰਾ ਖੜੇ ਆ।
ਠੀਕ ਹੈ। ਠੀਕ ਹੈ। ਠੀਕ।
ਔਰ ਉਹ ਮੰਨ ਲੈ ਧਰਮਸ਼ਾਲਾ ਕਾ ਹਮਾਰਾ ਕੰਮ ਲੱਗਣੇ ਵਾਲਾ।
ਰਾਈਟ।
उसमें ਸਾਰਾ ਹਮਾਰਾ ਮੰਨ ਲੈ ਜੋ ਗੁੱਜਰ ਸਮਾਜ ਹੈ ਨਾ, ਉਹ ਸਭ ਕਾ ਸਹਿਯੋਗ ਹੈ।
ਠੀਕ।
ਉਹ ਧਰਮਸ਼ਾਲਾ ਮਾਨੇ ਬਣਾਣੀ ਹੈ। ਹਮਾਰੇ ਬਹੁਤ ਦਿਨ ਕਾ मान ले ਮਨ ਕਾ ਵਿਚਾਰ ਥਾ, ਠੀਕ। ਹਮਾਰੀ ਸੋਚ ਥੀ ਵੀ ਪਰਾ ਗੁੱਜਰ ਧਰਮਸ਼ਾਲਾ ਬਣਾਣੀ ਹੈ। ਹਮਾਰੇ ਪਿੰਡਾਂ ਮਾ ਜਿਤਨੇ ਵੀ ਹਮਾਰੇ ਪਿੰਡਾਂ ਗੁੱਜਰ ਕੇ, ਹੋਰ ਜਾਤੀਆਂ ਵੀ ਚਲੋ ਹਮਾਰੀ ਗੈਲ ਸਾਰੀ ਜੁੜੀ ਵੀ ਆ, ਪਰ ਉਸ ਮਾ मान ले ਆਪਾਂ ਕਹਦੇ ਹਾਂ ਜਿਸ ਤਰ੍ਹਾਂ ਗੁੱਜਰ ਧਰਮਸ਼ਾਲਾ, ਜਾਂ ਇੱਕ ਉਹ ਵਿਚਾਰਾ मान ले ਗੁੱਜਰ ਸਮਾਜ ਕਾ ਹੀ ਲਾ ਲਓ, ਕਿਸਾਨ, ਕਿਸਾਨ ਭਵਨ ਕਹਦੇ ਜਿਹਨੂੰ ਗੁੱਜਰ, ਇਹ मान ले ਆਪਾਂ ਨੇ ਬਣਾ ਕੇ ਦੇਣਾ ਹੈ।
ਠੀਕ ਹੈ। ਠੀਕ ਹੈ ਜੀ। ਹੈ ਜੀ। ਠੀਕ ਹੈ।
ਗੁੱਜਰ ਭਵਨ ਹੋ ਗਿਆ ਸਰ, ਚਲੋ ਕੁਛ ਵੀ ਕਹਿ ਦਿਓ, ਆਪਾਂ ਕਹਿਣੇ ਮਾ ਧਰਮਸ਼ਾਲਾ ਵੀ ਆ ਗਈ, ਗੁੱਜਰ ਭਵਨ ਵੀ ਆ ਗਿਆ, ਚਲੋ ਇਹ ਤਾਂ ਬੋਲੀਆਂ ਆਪਣੀ ਆਪਣੀ, ਕੋਈ ਕੁਛ ਕਹਿ ਦਿਆ।
ਬਿਲਕੁਲ ਜੀ।
ਵੀ ਇਸਕਾ ਵੀ ਹਮਾਰਾ ਕੰਮ ਲੱਗਣੇ ਵਾਲਾ ਹੈ, ਮਾਨੇ ਹੋ ਸਕਾ ਵੀ ਜਨਵਰੀ ਮਾ ਹਮਾਰਾ ਕੰਮ, ਦਸੰਬਰ ਜਨਵਰੀ ਮਾ ਹਮਾਰਾ ਕੰਮ ਲਾਗਾ।
ਠੀਕ ਹੈ।
ਬਾਕੀ ਪਿੰਡ ਵਾਲਾ ਗਾੜੀ ਮੇਰੀ ਹੱਥ ਜੋੜ ਕੇ ਬੇਨਤੀ ਆ ਸਭ ਕੇ, मान ले ਯੋਹੀ ਆਪਾਂ ਕਰ ਸਕਾਂ, ਵੀ ਆਪਾਂ ਬੇਨਤੀ ਕਰ ਸਕਾਂ, ਵੀ ਪਿੰਡ ਵਾਲਿਆਂ ਨੂੰ ਬੇਨਤੀ ਕਰਾਂ ਵੀ ਇੱਕ ਮੌਕਾ ਇਬਕਾ ਦੇ ਦਿਓ।
ਠੀਕ ਹੈ। ਠੀਕ ਹੈ।
ਬਾਕੀ ਆਪਾਂ ਪਿੰਡ ਦੇ ਨਾ ਕਦੀ ਪਹਿਲਾਂ ਪਿੱਛੇ ਹਟੇ, ਨਾ ਇਹ ਪਿੱਛੇ ਹਟਣਗੇ। ਸਾਰਿਆਂ ਨੂੰ ਆਪਕੇ ਸਰੋਤਿਆਂ ਨੂੰ ਮੇਰੇ